ਇਲਾਕੇ ਦੇ ਵਿੱਚ ਚੋਰਾਂ ਦਾ ਉਸ ਵਕਤ ਤਾਕਤ ਟੁੱਟਦਾ ਦੇਖਿਆ ਜਦੋਂ ਉਹਨਾਂ ਦੇ ਵੱਲੋਂ ਵਿੱਤਿਆ ਤੇ ਮੰਦਰ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ ਗਿਆ ਜਾਣਕਾਰੀ ਮੁਤਾਬਕ ਇਥੋਂ ਨੇੜਲੇ ਪਿੰਡ ਸੰਗਤਪੁਰਾ ਸਰਕਾਰੀ ਪ੍ਰਾਇਮਰੀ ਸਕੂਲ ਦੇ ਤਾਲੇ ਤੋੜ ਕੇ ਅੰਦਰ ਪਿਆ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਸਕੂਲ ਦੇ ਇੰਚਾਰਜ ਗੁਰਤੇਜ ਸਿੰਘ ਨੇ ਦੱਸਿਆ ਕਿ ਲੰਗੀ ਰਾਤ ਕਰੀਬ 10:30 ਵਜੇ ਦੋ ਚੋਰਾਂ ਦੇ ਵੱਲੋਂ ਪਹਿਲਾਂ ਸਕੂਲ ਦੇ ਤਾਲੇ ਤੋੜੇ ਗਏ ਅਤੇ ਫਿਰ ਸਕੂਲ ਅੰਦਰੋਂ ਐਲਈਡੀ, ਦੋ ਸਿਲੰਡਰ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਉਹਨਾਂ ਦੱਸਿਆ ਕਿ ਚੋਰਾਂ ਦੇ ਵੱਲੋਂ ਸਭ ਤੋਂ ਪਹਿਲਾਂ 60 ਵੀ ਕੈਮਰੇਆਂ ਦੀ ਤਾਰਾਂ ਕੱਟੀਆਂ ਗਈਆਂ ਤੇ ਫਿਰ ਬਾਕੀ ਸਮਾਨ ਦੇ ਨਾਲ-ਨਾਲ ਸਕੂਲ 'ਚ ਲੱਗੇ ਪੜਤਿਆਂ ਨੂੰ ਵੀ ਉਤਾਰ ਲਿਆ ਗਿਆ। ਉਹਨਾਂ ਦੱਸਿਆ ਕਿ ਇਸ ਸਾਰੇ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਹਾਂਜੀ ਮੈਂ ਜੀ ਗੁਰਦੀਪ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰ ਦੇ ਵਿੱਚ ਬਤੌਰ ਇੰਚਾਰਜ ਆਪਣੀ ਡਿਊਟੀ ਨਿਭਾ ਰਿਹਾ ਹਾਂ। ਸਾਡੇ ਸਕੂਲ ਦੇ ਵਿੱਚ ਕੱਲ 25 ਤਰੀਕ ਨੂੰ ਜੀ ਰਾਤ ਨੂੰ ਲਗਭਗ 10:30 ਵਜੇ ਚੋਰੀ ਹੋਈ ਆ। ਇਹਦੇ ਵਿੱਚ ਸਾਡੇ ਸਕੂਲ ਦੇ ਸਾਰੇ ਜਿੰਨੇ ਵੀ ਜਿੰਦੇ ਸਾਰੇ ਤੋੜੇ ਗਏ ਨੇ ਉਹ ਤੇ ਸਾਡੀ ਐਲਈਡੀ ਤੇ ਦੋ ਸਿਲੰਡਰ ਤੇ ਬਾਕੀ ਹੋਰ ਬਹੁਤ ਸਾਰੇ ਸਮਾਨ ਨਾਲ ਸਾਡੇ ਰਿਕਾਰਡ ਨਾਲ ਛੇੜਛੜ ਕੀਤੀ ਗਈ ਆ ਤੇ ਬਹੁਤ ਸਾਰਾ ਸਮਾਨ ਹੈ ਜੀ ਵੀ ਸੀ ਜਿਹੜਾ ਜਿਵੇਂ ਬੀਬੀਐਨਐਲ ਦਾ ਲੱਗਿਆ ਹੋਇਆ ਸੀ ਉਹਦੀਆਂ ਬੈਟਰੀਆਂ ਵਗੈਰਾ ਖੋਲ ਲਈਆਂ ਗਈਆਂ ਸੀ ਉਹਨਾਂ ਨੇ ਕੱਢ ਲਈਆਂ ਗਈਆਂ ਸੀ ਪਰ ਉਹ ਚੱਕਣੀਆਂ ਭੁੱਲ ਗਏ ਪਤਾ ਨਹੀਂ ਵੀ ਉਹ ਕੋਈ 12 ਵੀ ਖਲਾਰੇ ਹੋਇਆ ਦੀ ਸਮਾਨ ਜਿਵੇਂ ਸਾਡਾ ਸਾਊਂਡ ਬਾਰ ਸੀ ਉਹ ਵੀ ਖੋਲੀ ਸੀ ਪਰ ਉਹ ਲਿਜਾਣੀ ਭੁੱਲ ਗਏ ਜਿਵੇਂ ਸਾਡੇ ਪਰਦੇ ਲੱਗੇ ਹੋਏ ਸੀ ਉਹ ਪਰਦੇ ਵੀ ਖੋਲ ਕੇ ਖਲਾਰੇ ਪਏ ਸੀ ਕਈ ਪਰਦੇ ਗਾਇਬ ਨੇ ਉਹਦੇ ਜਿਹੜਾ ਸਮਾਨ ਬੰਨ ਕੇ ਲੱਗ ਗਏ ਨੇ ਜਾਂ ਕੀ ਲੈ ਕੇ ਗਏ ਨੇ ਇਹ ਹੁਣ ਵੀ ਨਹੀਂ ਪਤਾ ਵੀ ਚਾਰ ਟਾਕੀਆਂ ਦੇ ਪੜਦੇ ਵੀ ਨਹੀਂ ਹੈਗੇ ਉਹਦੇ ਵਿੱਚ ਤੇ ਕੱਲ ਕਰੀ ਹੈਰਾਨੀਜਨਕ ਮਾਮਲਾ ਸੋਲਾਂ ਦੇ ਵਿੱਚ ਚੋਰੀ ਹੋ ਰਹੀ ਹੈ ਕੀ ਲੱਗਦਾ ਇਹ ਦੇਖੋ ਜੀ ਹੁਣ ਉਹ ਆਈ ਨਹੀਂ ਹੈਗਾ ਵੀ ਪੂਰੇ ਮਜੇ ਹੋਏ ਲੱਗਦੇ ਸੀ ਉਹਨਾਂ ਨੇ ਕੈਮਰਿਆਂ ਦੇ ਤੋਂ ਬਚ ਕੇ ਪਹਿਲਾਂ ਕੈਮਰਿਆਂ ਦੀਆਂ ਸਾਰੀਆਂ ਤਾਰਾਂ ਕੱਟੀਆਂ ਦੇਖੋ ਉਹਨਾਂ ਨੇ ਵੀ ਅਸੀਂ ਕੈਮਰੇ ਵਿੱਚ ਨਾ ਆਈਏ ਮੂੰਹ ਬੰਨ ਕੇ ਪਹਿਲਾਂ ਸਾਰੇ ਕੈਮਰੇ ਬੰਦ ਕੀਤੇ ਤਾਰਾਂ ਕੱਟੀਆਂ ਫਿਰ ਕਾਰਵਾਈ ਕੀਤੀ ਆ ਇਹ ਬਹੁਤ ਮੰਦਵਾਗੀ ਖਬਰ ਆਈ ਕਿ ਉਹ ਸਕੂਲ ਦੇ ਵਿੱਚ ਦਾਨੀ ਸੱਜਣਾ ਤੋਂ ਲੈ ਕੇ ਮਸਾ ਸਮਾਨ ਬਣਦਾ ਜੁੜਦਾ ਠੀਕ ਆ ਕੋਈ ਸਰਕਾਰ ਵੱਲੋਂ ਗਰਾਟਾ ਆਉਂਦੀਆਂ ਨੇ ਸਮਾਨ ਅਸੀਂ ਖਰੀਦਦੇ ਆ ਜੋ ਹੋਇਆ ਇਸ ਤਰ੍ਹਾਂ ਨੁਕਸਾਨ ਹੋਣਾ ਬਹੁਤ ਮਾੜੀ ਗੱਲ ਆ ਜੀ ਇਹ ਮਤਲਬ ਵੀ ਇਹ ਤੇ ਕੋਈ ਨਾ ਹੋ ਗਈ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ ਦੇਖਣਾ ਚਾਹੀਦਾ ਵੀ ਇਹ ਬੰਦੇ ਕੌਣ ਨੇ ਜਾਂ ਕਿਵੇਂ ਨੇ ਵੀ ਇਹਨਾਂ ਦਾ ਕੋਖੜਤਾਲ ਜਰੂਰ ਕਰਨੀ ਚਾਹੀਦੀ ਹਾਂਜੀ ਕੀ ਨਾਮ ਆ ਤੁਹਾਡਾ ਕਿਹੜਾ ਹੈ ਹਾਂਜੀ ਮੇਰਾ ਨਾਮ ਨਰਿੰਦਰ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖੇ ਮੈਂ ਬਤੌਰ ਟੀਚਰ ਪੜਾ ਰਿਹਾ ਹਾਂ ਜੀ ਕੱਲ ਸ਼ਾਮ ਨੂੰ ਰਾਤ ਨੂੰ ਕੱਲ ਲਗਭਗ 8:30 ਵਜੇ ਸਕੂਲ ਦੇ ਵਿੱਚ ਚੋਰੀ ਹੋਈ ਹੈ ਜੀ ਅਤੇ ਜਦੋਂ ਅਸੀਂ ਸਵੇਰੇ ਸਕੂਲ ਦੇ ਵਿੱਚ ਆਏ ਆ 7:45 ਕਿਤੇ ਲਗਭਗ ਤਾਂ ਸਕੂਲ ਦੇ ਸਾਰੇ ਜਿੰਦੇ ਨੇ ਜਿਹੜੇ ਉਹ ਖੁੱਲੇ ਸੀਗੇ ਤੋੜੇ ਹੋਏ ਸੀਗੇ ਤੇ ਅੰਦਰ ਤੇ ਜੋ ਸਮਾਨ ਸੀਗਾ ਉਹਦੇ ਵਿੱਚੋਂ ਇੱਕ LED ਸਕੂਲ ਦੇ ਵਿੱਚ ਨਹੀਂ ਸੀਗੇ ਸਿਲੰਡਰ ਸੀਗੇ ਉਤਰ ਸੂਈ ਦੇ ਵਿੱਚ ਤੇ ਉਹ ਦੋ ਸਿਲੰਡਰ ਉਹ ਗਾਇਬ ਨੇ ਬਾਕੀ ਲਵਾਰੀਆਂ ਜਿਹੜੀਆਂ ਦਫ਼ਤਰ ਦੀਆਂ ਸੀਗੀਆਂ ਜਾਂ ਉੱਧਰ ਮੇ ਅੰਗਣਵਾਲੀ ਦੇ ਦਫ਼ਤਰ ਦੇ ਵਿੱਚ ਵੀ ਉੱਧਰ ਜੋ ਲਵਾਰੀਆਂ ਸਾਰੀਆਂ ਖੁੱਲੀਆਂ ਪਈਆਂ ਸਨ ਇਹਦੇ ਸਕੂਲ ਦੇ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਹੈ ਜੀ ਕੋਈ ਰਜਿਸਟਰ ਵਗੈਰਾ ਵੀ ਲੈ ਕੇ ਗਏ ਨੇ ਹਾਂ ਉਹ ਹੁਣ ਦੇਖ ਕੇ ਪਤਾ ਲੱਗਣਾ ਹਲੇ ਸਾਨੂੰ ਅਸੀਂ ਉਹ ਕਿਉਂਕਿ ਪੁਲਿਸ ਆਉਣ ਤੋਂ ਬਾਅਦ ਅਸੀਂ ਹਲੇ ਛੇੜਛਾੜ ਉਹਦੇ ਨਾਲ ਕੁਝ ਨਹੀਂ ਕੀਤਾ ਸੀਗਾ ਹੁਣ ਪੁਲਿਸ ਆ ਕੇ ਗਈ ਆ ਉਸ ਤੋਂ ਬਾਅਦ ਹੁਣ ਦੇਖਾਂਗੇ ਵੀ ਉਹਨਾਂ ਵਿੱਚ ਕਿਹੜਾ ਰਿਕਾਰਡ ਦਾ ਜਿਹੜਾ ਸਮਾਨ ਲੈ ਕੇ ਗਏ ਜਾਂ ਨਹੀਂ ਲੈ ਕੇ ਗਏ ਤੇ ਬਾਕੀ ਹੋਰ ਪਿੰਡ ਦੇ ਸਰਪੰਚ ਸਾਹਿਬ ਨੂੰ ਦੱਸਤਾ ਸੀਗਾ ਉਹ ਵੀ ਆ ਕੇ ਗਏ ਨੇ ਹੋਰ ਪਿੰਡ ਦੇ ਸਾਰੇ ਪਰਤ ਬੰਦੇ ਮੰਡ ਮੈਂਬਰ ਨੇ ਜਿਹੜੋ ਪੰਚਾਇਤ ਮੈਂਬਰ ਉਹ ਸਾਰੇ ਆ ਕੇ ਇਹ ਮੌਕੇ ਦੀ ਜਿਹੜੀਗਾ ਉਹ ਦੇਖ ਕੇ ਗਏ ਸਾਰਾ ਕੁਝ ਕੀ ਲੱਗਦਾ ਹੁਣ ਦਿੱਧਿਆ ਜਿਹੜਾ ਮੰਦਿਰ ਆ ਉਹਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਚੋਰਾਂ ਵੱਲੋਂ ਨਸ਼ੇੜੀਆਂ ਦਾ ਕੰਮ ਆ ਜਾ ਬਿਲਕੁਲ ਜੀ ਹੁਣ ਦੇਖੋ ਇੱਕ ਤਾਂ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੀ ਪ੍ਰੋਬਲਮਾਂ ਨਸ਼ੇੜੀਆਂ ਦੀ ਲਗਭਗ ਹਰ ਇੱਕ ਪਿੰਡ ਦੇ ਵਿੱਚ ਹੈ ਕਿ ਨਾ ਕੋਈ ਨਾ ਕੋਈ ਹੈਗਾ ਉਹਨਾਂ ਦਾ ਵੀ ਕੰਮ ਹੋ ਸਕਦਾ ਹੈ ਇਹ ਬਾਕੀ ਹੁਣ ਜੋ ਕਾਰਵਾਈ ਹੋਗੀ ਉਹ ਤਾਂ ਕਲੀਅਰ ਹੋਗਾ ਵੀ ਇਹ ਕਿਹਨੇ ਕੰਮ ਕੀਤਾ ਜੋ ਕੈਮਰੇ ਜੋ ਫੁਟੇਜ ਆਈਆਂ ਨੇ ਹੁਣਾਂ ਤੋਂ ਕਲੀਅਰ ਹੋਏਗਾ ਕਿ ਕਿਹਨਾ ਵੱਲੋਂ ਕੰਮ ਕੀਤਾ ਗਿਆ ਵੱਡਾ ਕਿਹੜਾ ਪਿੰਡ ਹੈ ਆ ਜਗਜੀਤ ਸਿੰਘ ਜੀ ਸੰਗਪੁਰਾ ਪਿੰਡ ਆ ਜੀ ਕੀ ਕਹਿਣਾ ਚਾਹੁੰਦਾ ਜੀ ਚੋਰੀ ਮੈਂ ਕਹਿਣਾ ਚਾਹੁੰਦਾ ਇਹ ਦੇਖੋ ਜੀ ਕੰਮ ਤਾਂ ਇਹ ਮਜੇ ਹੋਏ ਬੰਦਿਆਂ ਦਾ ਜਾਂ ਜਾਣਛੇੜੀਆਂ ਦਾ ਪਰ ਇਹ ਸਕੂਲ ਨੂੰ ਵੱਖਰਾ ਚਾਹੀਦਾ ਇੱਕ ਵਿਦਿਆਇਕ ਮੰਦਰ ਆ ਜੀ ਆਪਾਂ ਇੱਥੋਂ ਹੀ ਸਭ ਕੁਝ ਸਿੱਖਦੇ ਇੱਥੇ ਹੀ ਕਰਦੇ ਬੱਚੇ ਆਉਂਦਾ ਪਵੇ ਇੱਥੇ ਹੀ ਹੁੰਦਾ ਜੇ ਪੇਸ਼ਵਾਰੀ ਇਹ ਗੱਲਾਂ ਕਰਾਂਗੇ ਆਪਾਂ ਤਾਂ ਇਹ ਚੰਗੀਆਂ ਨਹੀਂ ਹੈਗੀਆਂ ਜੀ ਇਸ ਕਰਕੇ ਕੱਲ ਤੇ ਪ੍ਰਸ਼ਾਸਨ ਨੂੰ ਜ਼ੋਰ ਪਾਉਣਾ ਚਾਹੀਦਾ ਤੇ ਤਾਰਾ ਕਰਨਾ ਚਾਹੀਦਾ ਨਕਦ ਗ੍ਰੰਤ ਕਰਤਾਰੀ ਦੀ ਮੰਗ ਕਰਦੇ ਉਹਨਾਂ ਦੀ ਜੈ ਸਰ ਜੈ ਸਰ ਸਮਰਾਲਾ ਤੋਂ ਮਨੀਸ਼ ਸੱਚ ਦੇਵਾ ਦੀ ਰਿਪੋਰਟ ਪੰਜਾਬੀ ਲਿੰਕ